ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Panjabi Tadka ਤੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਆਪਾਂ ਬਣਾਵਾਂਗੇ ਅਰਬੀ ਦੀ ਸਬਜ਼ੀ, ਜਿਹਦੇ ਲਈ ਆਪਾਂ ਨੇ ਅੱਧਾ ਕਿਲੋ ਅਰਬੀ ਲਈ ਆ। ਇਸ ਨੂੰ ਆਪਾਂ ਨੇ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਰੱਖ ਲਿਆ। ਹੁਣ ਆਪਾਂ ਇਹਨੂੰ ਛਿੱਲ ਕੇ ਤੇ ਕੱਟ ਕੇ ਤਿਆਰ ਕਰਾਂਗੇ। ਜੀ, ਅਰਬੀ ਨੂੰ ਛਿੱਲਣ ਤੇ ਕੱਟਣ ਤੋਂ ਪਹਿਲਾਂ ਆਪਾਂ ਨੇ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਸਰ੍ਹੋਂ ਦਾ ਤੇਲ ਲਾ ਲੈਣਾ, ਕਿਉਂਕਿ ਅਰਬੀ 'ਚ ਜਿਹੜੀ ਚਿਪਚਿਪਾਹਟ ਜੀ ਹੁੰਦੀ ਆ, ਫਿਰ ਉਹ ਸਾਰੇ ਆਪਣੇ ਹੱਥਾਂ ਨੂੰ ਲੱਗ ਜਾਂਦੀ ਆ। ਹੁਣ ਆਪਾਂ ਅਰਬੀ ਨੂੰ ਛਿੱਲ ਕੇ ਤਿਆਰ ਕਰਾਂਗੇ। ਹਾਂਜੀ, ਆਪਾਂ ਇਹਦੇ ਅਰਬੀ ਦੇ ਇੱਦਾਂ ਪਤਲੇ ਪਤਲੇ ਜਿਹੇ ਪੀਸ ਕਰ ਲੈਣੇ ਆ, ਇਹਨੂੰ ਜ਼ਿਆਦਾ ਮੋਟੀ ਨਹੀਂ ਰੱਖਣਾ। ਹਾਂਜੀ, ਆਪਾਂ ਹੁਣ ਆਪਣੀ ਅਰਬੀ ਦੀ ਸਬਜ਼ੀ ਲਈ ਮਸਾਲਾ ਤਿਆਰ ਕਰਦੇ ਹਾਂ, ਜਿਹਦੇ ਲਈ ਆਪਾਂ ਨੇ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਤੇ ਲਸਣ। ਹਾਂਜੀ, ਆਪਾਂ ਹੁਣ ਅਰਬੀ ਨੂੰ ਫਰਾਈ ਕਰਾਂਗੇ, ਜਿਹਦੇ ਲਈ ਆਪਾਂ ਗੈਸ ਨੂੰ ਕਰਕੇ ਗੈਸ ਤੇ ਕੜਾਹੀ ਰੱਖਾਂਗੇ। ਹਾਂਜੀ, ਕੜਾਹੀ ਆਪਣੀ ਸੁੱਕ ਚੁੱਕੀ ਹੈ। ਹੁਣ ਇਸ 'ਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਆਪਾਂ ਨੇ ਥੋੜਾ ਹੀ ਪਾਣਾ, ਜ਼ਿਆਦਾ ਨਹੀਂ ਪਾਣਾ। ਹੁਣ ਤੇਲ ਨੂੰ ਆਪਾਂ ਥੋੜਾ ਲਾਲ ਕਰਾਂਗੇ। ਹੁਣ ਆਪਾਂ ਇਹਨੂੰ ਥੋੜਾ ਜਿਹਾ ਫਰਾਈ ਕਰਾਂਗੇ। ਹਾਂਜੀ, ਆਪਣੀ ਅਰਬੀ ਆ ਉਹ ਜਿਹੜੀ ਚੰਗੀ ਤਰ੍ਹਾਂ ਫਰਾਈ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢਾਂਗੇ। ਹਾਂਜੀ, ਆਪਾਂ ਜਿਹੜੇ ਪਿਆਜ਼ ਵਗੈਰਾ ਲਏ ਸੀ ਉਹਨਾਂ ਨੂੰ ਆਪਾਂ ਨੇ ਗ੍ਰਾਈਂਡ ਕਰ ਲਿਆ। ਹੁਣ ਆਪਾਂ ਤੜਕਾ ਲਾਵਾਂਗੇ ਅਰਬੀ ਨੂੰ। ਹੁਣ ਆਪਾਂ ਨੇ ਜੀਰਾ ਪਾਇਆ। ਹਾਂਜੀ, ਆਪਾਂ ਨੇ ਆਪਣੇ ਪਿਆਜ਼ ਵਗੈਰਾ ਕੜਾਹੀ 'ਚ ਪਾ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹਾਂਜੀ, ਆਪਣੇ ਪਿਆਜ਼ ਦਾ ਜਿਹੜਾ ਕਲਰ ਆ ਉਹ ਚੇਂਜ ਹੋ ਚੁੱਕਿਆ। ਹਾਂਜੀ, ਹੁਣ ਆਪਾਂ ਨਮਕ ਐਡ ਕਰਾਂਗੇ।
ਥੋੜੀ ਜਿਹੀ ਲਾਲ ਮਿਰਚ ਐਡ ਕਰਾਂਗੇ, ਥੋੜੀ ਹਲਦੀ ਐਡ ਕਰਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਐਡ ਕਰਾਂਗੇ। ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਗਰਮ ਪਾਣੀ ਪਾਵਾਂਗੇ। ਇਹਨੂੰ ਫੇਰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹੜੇ ਮਸਾਲੇ ਚੰਗੀ ਤਰ੍ਹਾਂ ਭੁੰਨ ਜਾਣ ਆਪਣੇ। ਤੇ ਹੁਣ ਫੇਰ ਥੋੜਾ ਜਿਹਾ ਪਾਣੀ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਹੁਣ ਆਪਾਂ ਇਹਨੂੰ 2-3 ਮਿੰਟ ਲਈ ਰਿੱਝਣ ਲਈ ਛੱਡਾਂਗੇ। ਵੇਖੋ, ਆਪਣਾ ਮਸਾਲਾ ਚੰਗੀ ਤਰ੍ਹਾਂ ਤਿਆਰ ਆ ਹੁਣ। ਹਾਂਜੀ, ਆਪਾਂ ਜਿਹੜੀ ਹੁਣ ਫਰਾਈ ਕੀਤੀ ਹੋਈ ਅਰਬੀ ਸੀ, ਉਹ ਹੁਣ ਇਹਦੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਨੇ ਸਾਰੀ ਅਰਬੀ ਨੂੰ ਪਾ ਲਿਆ ਤੇ ਇਹਨੂੰ ਹੁਣ ਮਿਕਸ ਕਰਾਂਗੇ ਆਪਾਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ, ਫਿਰ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹਾਂਜੀ, ਆਪਾਂ ਹੁਣ ਸਬਜ਼ੀ ਨੂੰ ਢੱਕ ਕੇ ਰੱਖ ਦੇਣਾ, ਇਹਨੂੰ 10-15 ਮਿੰਟ ਲਈ ਰਿੱਝਣ ਲਈ ਛੱਡ ਦੇਣਾ। ਹੁਣ ਗੈਸ ਨੂੰ ਥੋੜਾ ਸਿਮ ਤੇ ਕਰਾਂਗੇ। ਹਾਂਜੀ, ਆਪਾਂ ਆਪਣੀ ਸਬਜ਼ੀ ਨੂੰ ਇੱਕ ਵਾਰ ਵਿੱਚੋਂ ਚੈੱਕ ਕਰਾਂਗੇ ਤਾਂ ਜੋ ਸਬਜ਼ੀ ਥੱਲੇ ਨਾ ਲੱਗ ਜਾਵੇ। ਤੇ ਹੁਣ ਇਸ ਤੋਂ ਬਾਅਦ ਆਪਾਂ ਢੱਕ ਕੇ ਇਹਨੂੰ 5 ਮਿੰਟ ਲਈ ਫੇਰ ਰਝਾਵਾਂਗੇ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ 5 ਮਿੰਟ ਰਿੱਝਣ ਤੋਂ ਬਾਅਦ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਆ। ਹਾਂਜੀ, ਆਪਣੀ ਸਬਜ਼ੀ ਦਾ ਕਲਰ ਵੀ ਕਿੰਨਾ ਵਧੀਆ ਆਇਆ।
ਹਾਂਜੀ, ਆਪਾਂ ਹੁਣ ਅਰਬੀ ਦੀ ਸਬਜ਼ੀ ਨੂੰ ਸਰਵ ਕਰਾਂਗੇ। ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਅਰਬੀ ਦੀ ਰੈਸਪੀ ਕਿਵੇਂ ਦੀ ਲੱਗੀ। Thank you.